ਆਪਾਂ ਜੀ ਸਵੇਰੇ ਨਹਾ ਧੋ ਲਏ ਆ ਤੇ ਆਪਾਂ ਪੋਚਾ ਵਗੈਰਾ ਸਾਰਾ ਲਾ ਲਿਆ, ਤੇ ਉਸ ਤੋਂ ਬਾਅਦ ਨਾ ਮੈਂ ਇੱਥੇ ਅਗਰਬੱਤੀ ਜਾਂ ਧੂਫ ਕੋਈ ਵੀ ਚੀਜ਼ ਆ, ਉਹ ਸਵੇਰੇ ਜ਼ਰੂਰ ਲਾਉਂਦੇ ਹੁੰਦੇ ਆ, ਤਾਂ ਜੋ ਘਰ ਦੇ ਵਿੱਚ ਇੱਕ ਪੋਜ਼ੀਟਿਵਿਟੀ ਬਣੀ ਰਵੇ। ਤੇ ਵੈਸੇ ਵੀ ਆਪਣਾ ਨਾ ਜਿਵੇਂ ਇਸ ਤਰ੍ਹਾਂ ਹੈਗਾ ਕਿ ਮਨ ਸ਼ਾਂਤ ਰਹਿੰਦਾ ਹੈਗਾ। ਤੇ ਚਲੋ ਜੀ, ਆਪਾਂ ਹੁਣ ਬਣਾਉਂਦੇ ਆ ਪਰੌਂਠੇ ਬੱਚਿਆਂ ਵਾਸਤੇ। ਆਪਾਂ ਇੱਧਰ ਤਵਾ ਰੱਖ ਲਿਆ, ਤਵੇ 'ਤੇ ਥੋੜ੍ਹਾ ਜਿਹਾ ਘਿਓ ਰੱਖਤਾ, ਗਰਮ ਹੋ ਜਾਊਗਾ। ਇੱਧਰ ਆਪਾਂ ਮੂਲੀਆਂ ਲੈ ਲਈਆਂ। ਰਾਤੀ ਆਪਾਂ ਸਬਜ਼ੀ ਬਣਾਈ ਸੀ, ਕੁਛ ਸਬਜ਼ੀ ਦੇ ਵਿੱਚ ਆਪਾਂ ਦੁੱਧ ਪਾ ਕੇ ਬਣਾ ਲਈ ਸੀ ਤੇ ਕੁਛ ਇਹ ਆਪਾਂ ਇੱਦਾਂ ਭੁਰਜੀ ਬਣਾ ਕੇ ਰੱਖ ਲਈ ਸੀ। ਇਹਨੂੰ ਹੁਣ ਆਪਾਂ ਇਹਦੇ ਆਪਾਂ ਹੁਣ ਪਰੌਂਠੇ ਬਣਾਵਾਂਗੇ। ਇਹ ਆਪਾਂ ਕਿਉਂਕਿ ਸਬਜ਼ੀ ਦੇ ਵਿੱਚ ਥੋੜ੍ਹਾ ਜਿਹਾ ਘੱਟ ਹੁੰਦਾ ਲੂਣ ਮਿਰਚ, ਤੇ ਪਰੌਂਠਿਆਂ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਹੀ ਵਧੀਆ ਲੱਗਦਾ। ਇਹ ਆਪਾਂ ਪਾਇਆ ਥੋੜ੍ਹਾ ਜਿਹਾ ਨਮਕ ਹੋਰ ਪਾਇਆ, ਮਿਰਚ ਪਾਈ ਆ ਤੇ ਇਹ ਧਨੀਆ ਪਾਊਡਰ ਪਾਇਆ। ਇਹ ਤੁਸੀਂ ਆਪਣੇ ਟੇਸਟ ਦੇ ਮੁਤਾਬਕ ਪਾ ਸਕਦੇ ਆ। ਬਾਕੀ ਜੀਰਾ ਵਗੈਰਾ ਤੇ ਹੋਰ ਸਾਰਾ ਸਮਾਨ ਤਾਂ ਪਹਿਲਾਂ ਆਪਣਾ ਸਬਜ਼ੀ 'ਚ ਪਾਇਆ ਹੀ ਹੋਇਆ। ਦੋ ਕੰਮ ਹੋ ਜਾਂਦੇ ਆ, ਰਾਤ ਨੂੰ ਸਬਜ਼ੀ ਬਣ ਗਈ ਤੇ ਸਵੇਰੇ ਪਰੌਂਠੇ ਬਣ ਗਏ। ਜਿਹੜੀ ਸਬਜ਼ੀ ਬਚ ਜਾਂਦੀ ਹੈ, ਫਿਰ ਉਹਦੇ ਪਰੌਂਠੇ ਬਣ ਜਾਂਦੇ ਮੂਲੀਆਂ ਵਾਲੇ। ਆਪਾਂ ਇਹਨੂੰ ਆਟੇ ਦੇ ਵਿੱਚ ਗੁੰਨ ਕੇ ਵੀ ਬਣਾ ਸਕਦੇ ਹਾਂ ਤੇ ਇਸ ਤਰ੍ਹਾਂ ਦੋ ਰੋਟੀਆਂ ਬਣਾ ਕੇ ਜਾਂ ਕਈ ਇੱਕ ਰੋਟੀ ਬਣਾ ਕੇ ਬਣਾ ਲੈਂਦੇ ਆ। ਉਹ ਆਪਣੇ ਆਪਣੇ ਤੇ ਡਿਪੈਂਡ ਕਰਦਾ ਵੀ ਤੁਸੀਂ ਕਿਵੇਂ ਬਣਾਉਣਾ। ਆਪਾਂ ਪੇੜੇ ਕਰ ਲੈਂਦੇ ਆ। ਬਹੁਤ ਟੇਸਟੀ ਬਣ ਜਾਂਦੇ ਆ ਮੂਲੀ ਦੇ ਪਰੌਂਠੇ। ਕੱਲ੍ਹ ਲੈ ਕੇ ਆਂਦੀਆਂ ਸੀਗੀਆਂ ਤੇ ਬੱਚਿਆਂ ਨੂੰ ਸਬਜ਼ੀ ਬਣਾਤੀ ਪਹਿਲਾਂ ਤਾਂ, ਤੇ ਫਿਰ ਕੁਛ ਮੈਂ ਰੱਖ ਲਈਆਂ ਸੀਗੀਆਂ। ਮੂਲੀਆਂ ਪਈਆਂ, ਕੱਚੀਆਂ ਵੀ ਆ, ਫਿਰ ਕੱਚੀਆਂ ਮੂਲੀਆਂ ਦੇ ਬਣਾ ਲਾਂਗੇ ਜੇ ਬਣਾਉਣੇ ਹੋਏ ਤਾਂ। ਅੱਜ ਇਹ ਸਬਜ਼ੀ ਪਈ ਸੀ, ਮੈਂ ਕਿਹਾ ਆਪਾਂ ਇਹਦੀ ਬਣਾ ਲੈਂਦੇ ਆ, ਨਾਲੇ ਆਪਣੀ ਸਬਜ਼ੀ ਆਪਣੇ ਕੰਮ ਆ ਜਾਊਗੀ ਤੇ ਨਾਲੇ ਬੱਚੇ ਖੁਸ਼ ਹੋ ਕੇ ਪਰੌਂਠੇ ਖਾ ਲੈਣਗੇ।
ਹੁਣ ਆਪਾਂ ਮੂਲੀਆਂ ਇਹਦੇ ਵਿੱਚ ਇਸ ਤਰ੍ਹਾਂ ਪਾ ਲਾਂਗੇ। ਜਿਵੇਂ ਬੇਟਾ ਨਾ, ਉਹ ਥੋੜ੍ਹੀ ਜਿਹੀ ਘੱਟ ਖਾਂਦਾ ਸਬਜ਼ੀ, ਉਹਨੂੰ ਘੱਟ ਪਾ ਕੇ ਦਿੰਦੀ ਹਾਂ, ਦੂਸਰੇ ਤਾਂ ਪੂਰੀ ਪਾ ਕੇ ਖਾ ਲੈਂਦੇ ਆ। ਉਹ ਛੋਟਾ ਨਾ ਅਜੇ, ਇਸ ਕਰਕੇ ਉਹਨੂੰ ਘੱਟ ਪਾ ਦਈਦੀ। ਲਓ ਜੀ, ਆਪਾਂ ਦੋ ਮੂਲੀਆਂ ਦੇ ਪਰੌਂਠੇ ਇਸ ਤਰ੍ਹਾਂ ਦੋ ਰੋਟੀਆਂ ਜੋੜ ਲਈਆਂ। ਹੁਣ ਨਾ ਆਪਾਂ ਇਹਨੂੰ ਵੇਲ ਲਾਂਗੇ। ਮੱਖਣ ਤੇ ਲੱਸੀ ਹੋਵੇ ਤਾਂ ਬਹੁਤ ਟੇਸਟੀ ਲੱਗਦੇ ਆ। ਇੱਧਰ ਆਪਣਾ ਤਵਾ ਗਰਮ ਹੋ ਗਿਆ, ਹਲਕਾ ਜਿਹਾ ਘਿਓ ਲਾ ਲੈਂਦੇ ਆ। ਬਿਲਕੁਲ ਥੋੜ੍ਹਾ ਜਿਹਾ ਲਾਇਆ ਮੈਂ। ਲਓ ਜੀ। ਇਸੇ ਤਰ੍ਹਾਂ ਹੀ ਆਪਾਂ ਇੱਕ ਇੱਕ ਕਰਕੇ ਸਾਰੇ ਪਰੌਂਠੇ ਬਣਾ ਲਾਂਗੇ। ਅੱਜ ਨਾ ਸਵੇਰੇ ਸਵੇਰੇ ਫੇਰ ਗਰਮੀ ਬਹੁਤ ਹੋਈ ਪਈ ਹੈ। ਅੰਦਰ ਤਾਂ ਨਹੀਂ ਪਤਾ ਲੱਗਦਾ ਗਾ, ਬਾਹਰ ਬਹੁਤ ਜ਼ਿਆਦਾ ਗਰਮੀ ਹੈ, ਨਿਕਲਿਆ ਨਹੀਂ ਜਾਂਦਾ। ਅੱਜ ਐਤਵਾਰ ਆ ਤੇ ਮੈਂ ਨਾ ਘਰ ਦੇ ਵਿੱਚ, ਮੈਥੋਂ ਗੁਰਦੁਆਰਾ ਸਾਹਿਬ ਤਾਂ ਫਿਰ ਸਾਡੇ ਇੱਥੇ ਤਾਂ ਨਹੀਂ ਹੁੰਦਾ ਤੇ ਮੁਕਤਸਰ ਸਾਹਿਬ ਜਾਣਾ ਪੈਂਦਾ, ਪਰ ਫਿਰ ਮੈਨੂੰ ਇਸ ਤਰ੍ਹਾਂ ਹੁੰਦਾ ਕਿ ਬੱਚੇ ਘਰੇ ਇਕੱਲੇ ਹੁੰਦੇ ਆ, ਇਸ ਕਰਕੇ ਨਾ ਮੈਂ ਚੁਪਹਿਰਾ ਸਾਹਿਬ ਦਾ ਪਾਠ ਘਰ ਹੀ ਕਰ ਲੈਂਦੀ ਹੁੰਦੀ ਆ। ਤੇ ਬਸ ਮੈਂ ਜਲਦੀ ਜਲਦੀ ਇਹ ਤਿਆਰ ਕਰਕੇ ਫਿਰ ਦੇਗ ਵਗੈਰਾ ਬਣਾਊਂ, ਥੋੜ੍ਹਾ ਚਿਰ ਰੈਸਟ ਕਰੂੰਗੀ, ਫਿਰ ਦੇਗ ਵਗੈਰਾ ਬਣਾ ਕੇ ਫਿਰ ਆਪਾਂ ਚੁਪਹਿਰਾ ਸਾਹਿਬ ਦਾ ਪਾਠ ਕਰਾਂਗੇ ਤੇ ਉਸ ਤੋਂ ਬਾਅਦ ਹੀ ਫਿਰ ਹੋਰ ਕੋਈ ਕੰਮ ਕਰਾਂਗੇ, ਕਿਉਂਕਿ ਹਰ ਸੰਡੇ ਦੇ ਸੰਡੇ ਨਾ ਚਲੋ ਰੱਬ ਨਾਲ ਜੁੜਿਆ ਜਾਂਦਾ, ਉਂਝ ਤਾਂ ਨਹੀਂ। ਜੇ ਮਾਂ-ਬਾਪ ਕੋਈ ਵਧੀਆ ਕੰਮ ਕਰਦੇ ਤਾਂ ਫਿਰ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਵੀ ਵਧੀਆ ਲੱਗਦਾ। ਲਓ ਜੀ, ਆਪਣਾ ਨਾ ਇਹ ਇੱਕ ਪਰੌਂਠਾ ਸੀ, ਬਣ ਗਿਆ। ਵਿੱਚ ਦੀ ਨਾ ਕੋਈ ਆ ਗਿਆ ਘਰੇ ਤੇ ਫਿਰ ਮੈਨੂੰ ਬਾਹਰ ਜਾਣਾ ਪਿਆ। ਇਹ ਵੀ ਆਪਾਂ ਇਸ ਤਰ੍ਹਾਂ ਹੀ ਮੂਲੀਆਂ ਭਰ ਲਾਂਗੇ। ਬਹੁਤ ਟੇਸਟੀ ਲੱਗਦੇ ਇੱਦਾਂ ਪਰੌਂਠੇ ਆਪਾਂ ਜਿਹੜੇ ਬਣਾਉਂਦੇ ਆ ਨਾ, ਵੈਸੇ ਤਾਂ ਸਾਰੇ ਹੀ ਬਣਾਉਂਦੇ ਆ।
ਉੱਤੋਂ ਦੀ ਨਾ ਜਦੋਂ ਆਪਾਂ ਐ ਫੇਰ ਦਿੰਨੇ ਆ ਤਾਂ ਬਹੁਤ ਵਧੀਆ ਪਰੌਂਠਾ ਬਣ ਜਾਂਦਾ। ਲਓ ਜੀ। ਬਸ ਆਪਾਂ ਇਸੇ ਤਰ੍ਹਾਂ ਹੀ ਇੱਕ ਇੱਕ ਕਰਕੇ ਸਾਰੇ ਪਰੌਂਠੇ ਬਣਾ ਲੈਣੇ ਆ। ਲੈ ਆਪਾਂ ਇਹਨੂੰ ਵੀ ਤਲ ਦਿੰਨੇ ਆ। ਲਓ ਜੀ, ਆਪਣਾ ਇਹ ਵੀ ਪਰੌਂਠਾ ਬਣ ਗਿਆ ਤੇ ਹੁਣ ਆਪਾਂ ਬੱਚਿਆਂ ਨੂੰ ਫੜਾਉਂਦੇ ਆ। ਲਓ ਜੀ, ਆਪਾਂ ਨਾ ਪਰੌਂਠੇ ਬਣਾਤੇ ਬੱਚਿਆਂ ਨੂੰ ਤੇ ਨਾਲ ਆਪਾਂ ਦਹੀਂ ਦੇਤੀ, ਮੱਖਣੀ ਆ ਤੇ ਅੰਬ ਦੇ ਅਚਾਰ ਦੀ ਫਾੜੀ ਰੱਖਤੀ, ਨਾਲ ਲੱਸੀ ਆ ਤੇ ਆਪਾਂ ਇਹਨਾਂ ਨੂੰ ਬੱਚਿਆਂ ਨੂੰ ਹੁਣ ਦੇ ਕੇ ਆਉਂਦੇ ਆ।